ਕਲਯੁਗ ਓਏ ਲੋਕੋ, ਕਲਯੁਗ ਆ, ਦੇਖ ਲਓ ਕਲਯੁਗ। ਕਲਯੁਗ ਦੀ ਤਸਵੀਰ ਦਿਖਾਉਂਦੇ ਆ ਤੁਹਾਨੂੰ। ਬਾਈ ਜੀ, ਸੋਸ਼ਲ ਮੀਡੀਆ ਦੇ ਉੱਤੇ ਕਿਸੇ ਮੁੰਡੇ ਨਾਲ ਇਸ਼ਕ ਹੋ ਗਿਆ, ਆਪਦੇ ਬੱਚਿਆਂ ਨੂੰ ਛੱਡ ਕੇ ਉਹਦੇ ਨਾਲ ਚਲੀ ਗਈ। ਉਹਨੇ ਕੁਝ ਕੁ ਦਿਨ ਰੱਖਿਆ, ਆਪਦਾ ਚਿੱਤ ਭਰਿਆ, ਜੀ ਭਰ ਗਿਆ ਜਦੋਂ, ਉਦੋਂ ਬਾਅਦ ਦੁਬਾਰੇ ਫਿਰ ਵਾਪਸ ਭੇਜਤੀ। ਉਸ ਤੋਂ ਬਾਅਦ ਸਿੱਧੀ ਆ ਗਈ ਆਪਦੇ ਸਹੁਰੇ ਪਰਿਵਾਰ ਦੇ ਅਤੇ ਦੁਬਾਰੇ ਕਹਿੰਦੀ ਹੁਣ ਮੈਨੂੰ ਰੱਖ ਲਓ। ਦੇਖੋ, ਹੁਣ ਸਹੁਰੇ ਪਰਿਵਾਰ ਵੱਲੋਂ ਸਿੱਧਾ ਕਿਹਾ ਜਾ ਰਿਹਾ ਹੈ ਕਿ ਹੁਣ ਨਹੀਂ ਰੱਖਣਾ, ਤੇ ਅਗਲੀ ਕਹਿੰਦੀ ਮੈਂ ਇਸ਼ਕ 'ਚ ਅੰਨ੍ਹੀ ਹੋ ਗਈ ਸੀ। ਤੇ ਪਰਿਵਾਰ ਵੱਲੋਂ ਤੇ ਉੱਥੇ ਜਿਹੜੇ ਮੌਜੂਦ ਅਧਿਕਾਰੀ ਸੀ, ਉਹਨਾਂ ਵੱਲੋਂ ਦੇਖੋ ਕੀ ਕਿਹਾ ਜਾ ਰਿਹਾ ਹੈ। ਉਹ ਕਹਿੰਦੇ ਨੇ, ਕਹਿੰਦੇ ਇਹ ਇਸ਼ਕ ਨਹੀਂ ਸੀ, ਇਹ ਹਵਸ ਸੀ, ਹਨਾ। ਇੱਕ ਹਵਸ ਦੇ ਕਰਕੇ ਤੂੰ ਆਪਦਾ ਪਰਿਵਾਰ, ਆਪਦੇ ਬੱਚੇ ਛੱਡ ਕੇ ਉਸ ਬੰਦੇ ਮਗਰ ਗਈ ਤੇ ਗਾਹਾਂ ਤੋਂ ਉਸਨੇ ਵੀ ਨਹੀਂ ਰੱਖਿਆ। ਸੋ ਬਾਈ ਜੀ, ਇਹ ਇੱਕ ਸੁਨੇਹਾ ਵੀ ਹੈ, ਜਿਹੜੇ ਲੋਕ ਇਸ਼ਕ 'ਚ ਇਸ ਤਰ੍ਹਾਂ ਅੰਨ੍ਹੇ ਹੋ ਜਾਂਦੇ ਨੇ, ਇਹ ਇਕੱਲਾ ਕੁੜੀਆਂ ਵਾਸਤੇ ਨਹੀਂ, ਮੁੰਡਿਆਂ ਵਾਸਤੇ ਵੀ ਹੈ, ਹਰ ਇੱਕ ਵਾਸਤੇ ਹੈ ਇਹ। ਆਜੋ, ਹਜੇ ਹੋਰ ਵੀਡੀਓ ਪਈਆਂ ਨੇ, ਲਾਸਟ ਵਾਲੀ ਵੀਡੀਓ 'ਚ ਜਮੀ ਅੱਗ ਦਿਖਾਵਾਂਗੇ ਤੁਹਾਨੂੰ। ਉਸ ਤੋਂ ਪਹਿਲਾਂ ਇੱਕ ਵੀਡੀਓ ਹੋਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇਹ ਬਾਈ ਜੀ ਇੱਕ ਕੁੜੀਆਂ ਲਈ ਨਹੀਂ, ਇਹ ਮੁੰਡਿਆਂ ਲਈ ਵੀ ਮੈਸੇਜ ਹੈ ਕਿ ਯਾਰ ਆਪਣੇ ਪਰਿਵਾਰ ਤੇ ਆਪਣੇ ਜਿਹੜਾ ਜੋ ਤੁਸੀਂ ਜਿੱਥੇ ਰਹਿੰਦੇ ਹੋ, ਤੁਹਾਡਾ ਹਸਬੈਂਡ ਹੈ ਜਾਂ ਤੁਹਾਡੀ ਵਾਈਫ ਹੈ, ਉਹਨਾਂ ਤੋਂ ਬਿਨਾਂ ਬਾਈ ਜੀ ਕਿਸੇ ਨੇ ਤੁਹਾਨੂੰ ਕੁਝ ਨਹੀਂ ਪੁੱਛਣਾ, ਕਿਸੇ ਨੇ 1% ਵੀ ਤੁਹਾਡਾ ਪੁੱਛਣਾ ਨਹੀਂ। ਤੇ ਆਹ ਦੇਖੋ, ਇਹ ਬੰਦੇ ਨੇ ਬਾਈ ਜੀ ਦੂਜੀ ਸ਼ਾਦੀ, ਦੂਜਾ ਵਿਆਹ ਕਰਵਾ ਲਿਆ ਤੇ ਉਹ ਗਾਹਾਂ ਇਹਦੇ ਕੋਲੇ ਵੀ ਬੇਟਾ ਸੀ, ਉਹ ਜਨਾਨੀ ਕੋਲੇ ਵੀ। ਆਹ ਦੇਖੋ, ਦੇਖ ਰਹੇ ਹੋ ਤੁਸੀਂ ਜਨਾਨੀ ਦੇ ਬੱਚੇ ਦੀ ਲਾਸ਼, ਜੋ ਕਿ 2.5 ਸਾਲ ਦਾ ਸੀ। ਇਸ ਬੰਦੇ ਨੇ ਉਹ ਦੂਜੀ ਜਿਹੜੀ ਜਨਾਨੀ ਵਿਆਹ ਕੇ ਲਿਆਂਦੀ ਸੀ, ਉਹਦਾ ਇੱਕ ਅਲੱਗ ਬੱਚਾ ਸੀ, ਉਹਦਾ ਉਹਨੂੰ ਮਾਰ ਕੇ ਬਾਈ ਜੀ ਥੱਲੇ ਦੱਬਤਾ ਇਹ 'ਚ, ਧਰਤੀ 'ਚ। ਦੇਖੋ, ਪਤਾ ਵੀ ਨਹੀਂ ਲੱਗਣ ਦਿੱਤਾ ਲਾਸ਼ ਦਾ ਕਿ ਕਿੱਧਰ ਗਈ, ਕਿੱਧਰ ਨਹੀਂ। ਇਹ ਜਨਾਨੀ ਦਾ ਬੱਚਾ ਸੀ, ਉਹਨੇ ਵਿਆਹ ਦੁਬਾਰੇ ਕਰਵਾਇਆ ਸੀ ਇਸ ਜਨਾਨੀ ਨਾਲ, ਪਹਿਲਾਂ ਉਹਦੇ ਆਪਣਾ ਬੱਚਾ ਹੈਗਾ। ਅਤੇ ਬੜੇ ਪੂਰੇ ਹੌਸਲੇ ਨਾਲ ਕਹਿ ਰਿਹਾ, ਕਹਿੰਦਾ ਵੀ ਅਸੀਂ ਇੱਥੋਂ ਭੰਗ ਮਲਣ ਆਏ ਸੀ, ਅਸੀਂ ਦਾਰੂ ਵੀ ਪੀਂਦੇ ਹਾਂ, ਮੈਂ ਤੇ ਇਹ ਜਨਾਨੀ, ਤੇ ਅਸੀਂ ਭੰਗ ਵੀ ਪੀਂਦੇ ਹਾਂ, ਦਾਰੂ ਵੀ ਪੀਂਦੇ ਹਾਂ। ਇੱਥੋਂ ਅਸੀਂ ਭੰਗ ਮਸਲਣ ਆਏ ਸੀ ਅਤੇ ਇਹਦਾ ਜਿਹੜਾ ਬੱਚਾ ਜਿਹੜਾ 2.5 ਸਾਲਾਂ ਦਾ ਮਾਰਿਆ ਵੀ ਉਹਦੇ ਸੱਪ ਲੜ ਗਿਆ ਸੀ ਤੇ ਜਦੋਂ ਸੱਪ ਲੜ ਗਿਆ, ਉਰੇ ਹੀ ਮਰ ਗਿਆ ਤੇ ਮੈਂ ਚੱਕ ਕੇ ਇੱਥੇ ਹੀ ਦਫਨਾਤਾ। ਦੇਖੋ ਕੀ ਕੁਛ ਰੰਗ ਦੁਨੀਆ ਦੇ। ਬਾਈ ਜੀ, ਇਹ ਸਪੈਸ਼ਲੀ ਬੰਦਿਆਂ ਵਾਸਤੇ ਵੀ ਹੈ, ਜਨਾਨੀਆਂ ਵਾਸਤੇ ਵੀ ਹੈ ਕਿ ਅਗਰ ਤੁਸੀਂ ਵਿਆਹ ਕਰਵਾਉਣੀ ਹੋ ਤਾਂ ਤੁਹਾਡਾ ਅਗਲੇ ਦਾ ਬੱਚਾ ਤੇ ਤੁਹਾਡਾ ਬੱਚਾ ਅਗਲੇ ਦਾ ਕੁਛ ਨਹੀਂ ਲੱਗਦਾ, ਨਾ ਹੀ ਅਗਲੇ ਦਾ ਬੱਚਾ ਤੁਹਾਡਾ ਕੁਛ ਲੱਗੇ। ਉਹਨੂੰ ਸਿਰਫ ਹਵਸ ਦੀ ਲੋੜ ਹੁੰਦੀ ਹੈ ਜਾਂ ਫਿਰ ਘਰ ਦੀਆਂ ਜ਼ਰੂਰਤਾਂ ਦੀ, ਰੋਟੀ ਪਾਣੀ ਦੀ। ਆਜੋ, ਇੱਕ ਅਗਲੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਇਹ ਵੀਡੀਓ ਤੁਸੀਂ ਆਪ ਹੀ ਸੁਣ ਲਓ।
मेरे भाई का दोस्त था सन्नी, वो हमारे घर पे आता जाता था। मेरे साथ उसने प्यार के संबंध बनाए। संबंध बनाने के साथ उसने नाजायज संबंध भी बनाए, कहता था मैं तेरे साथ शादी करूंगा। 2014 की बात है ये, 2014 से लेके 2018 में मेरी कहीं और शादी। उस टाइम मैं अनमेरिड थी, उस टाइम मैं अनमेरिड थी। अनमेरिड के साथ साथ उसने मेरे साथ नाजायज संबंध बनाया, कहता था तेरे को मैं शादी करूंगा, प्यार करूंगा, तेरे को मैं रखूंगा अपनी घरवाली बना के, तू कहीं शादी मत कराना। नहीं, मेरी 2018 में हुई थी, 2007 का अफेयर था मेरा उसके साथ 2014 में, ठीक है। और 2018 में मेरी शादी, 18 के अंदर इसने मेरा हाथों हाथ डिवोर्स करवा दिया मेरे घरवाले को मारा पिट्टी करके। ये बीच में बहाना लगा के चला गया था, ठीक है, कहता मैं अभी आ रहा हूँ। मेरे माँ बापों ने कहा कोई नहीं तू आ जा। फिर मेरे माँ बाप बोलने लगे कि कब तक वेट करेगी। फिर ये बाद में मेरे माँ बापों ने कहीं और कर दी। फिर इसने आते ने मेरा तलाक करा दिया, मेरे घरवाले के साथ मारा पिट्टी करी। फिर ये बोलने लग गया लड़की मेरी है, ठीक है, और इसके साथ तलाक तलूक करवा ले, मैं तेरे को रखूंगा। हाँ, उसके बाद मैंने महिला थाने में पर्चा दर्ज करवा दिया, इस पे मुकदमा दर्ज हो गया। 7 महीने अंदर रखवाया। इसकी मम्मी और इसके भाई रोज आते थे मेरे घर पे, इसकी बुआ, इसके ताए के लड़के आते थे, कहते थे हम तेरे को रख लेंगे, तेरी गुड़िया को भी रखेंगे, सारा खर्चा देंगे और हम तेरे को बहू मानते हैं। और अब मेरे को जब मैंने जमानत जमानत दे के राजीनामा कर लिया तो अब मेरे को मारा पिट्टी करते हैं, मेरा सारा सिर फाड़ दिया, मेरे को तेल मिट्टी नाख के उसकी माँ आग लगाने की धमकी देती है, घर में बड़ेगी।
100% ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
Lucky number, ਆਪਣਾ ਪਿਆਰ ਵਾਪਸ ਪਾਓ।
ਨੌਕਰੀ, ਕਾਰੋਬਾਰ, ਸੌਂਕਣ ਦੁਸ਼ਮਣ ਤੋਂ ਛੁਟਕਾਰਾ, ਜਾਦੂ ਟੋਣਾ, ਕੀਤਾ ਕਰਾਇਆ, ਵਿਦੇਸ਼ ਯਾਤਰਾ, ਵਸ਼ੀਕਰਨ ਤੇ ਮੁੱਠ ਕਰਨ ਦੇ ਸਪੈਸ਼ਲਿਸਟ, ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ।
ਪਤੀ ਪਤਨੀ ਚ ਝਗੜਾ, ਖੋਇਆ ਪਿਆਰ ਵਾਪਸ ਪਾਉਣਾ, ਇੱਕ ਵਾਰੀ ਜ਼ਰੂਰ ਸੰਪਰਕ ਕਰੋ।
ਗੁਰੂ ਸਮਰਾਟ ਜੀ, 82848 41717।